ਹਾਂ ਫਿਰ ਡੂਮਨੇ ਆ, ਤੂੰ ਕਹਿੰਦੀ ਸੀ ਨਾ ਗਵਾਂਢਣ ਦੇ ਘਰ ਵਾਲੇ ਨੂੰ 2000 ਦਾ ਸੂਟ ਲੈ ਕੇ ਦਿੱਤਾ, ਆ ਚੱਕ ਫਿਰ 5000 ਦਾ ਸੂਟ ਆ, ਪੂਰੇ 5000 ਦਾ। ਹੁਣ ਕੀ ਹੋ ਗਿਆ? ਹੁਣ ਕਿਉਂ ਮੂੰਹ ਸੁੱਟਿਆ ਹੈਗਾ?
ਆ ਗੁਆਂਢਣ ਨਹੀਂ ਹੈਗੀ ਆਪਣੀ?
ਹਾਂ।
ਮੈਨੂੰ ਹੁਣੇ ਦੱਸ ਕੇ ਗਈ ਆ, ਉਹਦੇ ਘਰ ਵਾਲੇ ਨੇ ਉਹਨੂੰ ਪੂਰੇ 2000 ਦਾ ਪਰਸ ਦਵਾਇਆ।
ਅੱਛਾ।
ਜੇ ਤੁਸੀਂ ਨਾ ਨਾ ਦਵਾਇਆ, ਆਪਣੀ ਨੱਕ ਕੱਟੀ ਜਾਣੀ ਆ।
ਚੱਲ ਮੈਂ ਹੁਣੇ ਲੈ ਕੇ ਆਉਣਾ ਫਿਰ। ਹਾਂਜੀ, ਕਹਿੰਦੀ ਸੀ ਨਾ ਗਵਾਂਢਣ ਦੇ ਘਰ ਵਾਲੇ ਨੇ 2000 ਦਾ ਪਰਸ ਦਵਾਇਆ, ਆ ਚੱਕ ਪੂਰਾ 4500 ਰੁਪਏ ਦਾ। ਹੁਣ ਤਾਂ ਖੁਸ਼ ਆ?
ਗਵਾਂਢਣ ਨਾ ਹੁਣੇ ਦੱਸ ਕੇ ਗਈ ਆ।
ਹਾਂ।
ਉਹਦੇ ਘਰ ਵਾਲੇ ਨੇ ਨਾ ਉਹਨੂੰ ਪੂਰੇ 5 ਤੋਲਿਆਂ ਦਾ ਹਾਰ ਦਵਾਇਆ। ਜੇ ਹੁਣ ਤੁਸੀਂ ਨਾ ਨਾ ਮੈਨੂੰ ਦਵਾਇਆ, ਆਪਣੀ ਨੱਕ ਕੱਟੀ ਜਾਊਗੀ।
ਅੱਛਾ, ਚੱਲ ਮੈਂ ਹੁਣੀ ਆਇਆ। ਆ ਚੱਕ ਤੇਰਾ 5 ਤੋਲੇ ਦਾ ਹਾਰ, ਹੁਣ ਮੈਂ ਚੱਲਿਆ।
ਕਿੱਥੇ ਚੱਲੇ ਹੋ?
ਪਤਾ ਨਹੀਂ ਤੈਨੂੰ, ਗਵਾਂਢਣ ਦਾ ਘਰ ਵਾਲਾ ਕਿਸ ਨੂੰ ਲੈ ਕੇ ਭੱਜ ਗਿਆ। ਜੇ ਮੈਂ ਨਾ ਭੱਜਿਆ ਨਾ ਤਾਂ ਆਪਣੀ ਨੱਕ ਕੱਟੀ ਜਾਣੀ ਆ।
ਖਤਮ, ਬਾਏ ਬਾਏ, ਟਾਟਾ।